ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਬੜੇ ਭਰੇ ਮਨ ਨਾਲ ਇਹ ਵੀਡੀਓ ਲਾਈਵ ਬਣਾਉਣ ਲੱਗਿਆ ਜੀ। ਮਿਹਰ ਹੋਈ ਔਰ ਫਿਰ ਦੁਬਾਰਾ ਅਕਾਲੀ ਦਲ ਦੀ ਸਰਕਾਰ ਬਣ ਗਈ। ਸਰਕਾਰ ਬਣਨ ਤੋਂ ਬਾਅਦ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਗਈ। ਮੁੱਖ ਸੇਵਾਦਾਰ ਵਜੋਂ ਮੈਨੂੰ ਇਸ ਹਲਕੇ ਦੇ ਵਿੱਚ, ਗਿੱਦੜਬਾਹੇ ਦੇ ਵਿੱਚ ਮੈਨੂੰ ਥਾਪਿਆ ਗਿਆ। ਬੜੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ, ਪਿਆਰ ਨਾਲ ਲੋਕਾਂ ਨੂੰ ਨਾਲ ਜੋੜ ਕੇ ਰੱਖਿਆ। ਕਦੇ ਬਾਦਲ ਸਾਹਿਬ ਦੀ ਪੱਗ ਨੂੰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ। ਹਲਕੇ ਦੇ ਵਿੱਚ ਕਦੇ ਕੋਈ ਐਸੀ ਗੱਲ ਨਹੀਂ ਹੋਈ ਵੀ ਜਿਸ ਕਰਕੇ, ਮੇਰੇ ਕਰਕੇ ਕੋਈ ਪਾਰਟੀ ਦੀ ਬਦਨਾਮੀ ਹੋ ਗਈ ਹੋਵੇ, ਮੇਰੇ ਪਰਿਵਾਰ ਕਰਕੇ ਜਾਂ ਬਾਦਲ ਪਰਿਵਾਰ ਦੀ ਬਦਨਾਮੀ ਹੋ ਗਈ ਹੋਵੇ। ਬੜੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਅਸੀਂ 5 ਸਾਲ ਸਿਆਸਤ ਕੀਤੀ, 2017 ਦੇ ਇਲੈਕਸ਼ਨ ਲੜੇ, ਬੜਾ ਲੋਕਾਂ ਨੇ ਸਾਥ ਦਿੱਤਾ। ਪਹਿਲਾ ਇਲੈਕਸ਼ਨ ਮੈਂ 2017 ਚ ਲੜਿਆ। ਪਾਰਟੀ ਦੀ ਇਮੇਜ ਬੜੀ ਖਰਾਬ ਹੋ ਗਈ ਸੀ, ਕੁਝ ਬੇਅਦਬੀ ਦਾ ਮਾਹੌਲ ਬਣ ਗਿਆ ਸੀ, ਕੁਝ ਨਸ਼ਿਆਂ ਦੇ ਆਪਣਾ ਮੁੱਦੇ ਉੱਠ ਖੜੇ ਸੀ, ਉਹਦੇ ਕਰਕੇ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਪਿਆ ਸੀ। ਪਰ ਫਿਰ ਵੀ ਇਸ ਗਿੱਦੜਬਾਹੇ ਹਲਕੇ ਚੋਂ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ 49,000 ਵੋਟ ਦੇ ਕਰੀਬ ਮੈਨੂੰ ਪਈ ਸੀ ਜੀ। ਤੇ ਪਰ ਚਲੋ 13-14 ਹਜ਼ਾਰ ਤੇ ਅਸੀਂ ਹਾਰ ਗਏ ਉਦੋਂ, ਕਿਉਂਕਿ ਪਾਰਟੀ ਦਾ ਗ੍ਰਾਫ ਹੀ ਬੜਾ ਡਾਊਨ ਸੀ। ਉਦੋਂ ਬਾਅਦ 5 ਸਾਲ ਫਿਰ ਕਾਂਗਰਸ ਦੀ ਗਵਰਨਮੈਂਟ ਆਈ, ਕੈਪਟਨ ਸਾਹਿਬ ਫਿਰ ਮੁੱਖ ਮੰਤਰੀ ਬਣੇ। ਕੈਪਟਨ ਸਾਹਿਬ ਨੇ ਵੀ ਬੜੇ ਸਾਡੇ ਤੇ ਪਰਚੇ ਵਗੈਰਾ ਕਰਾਏ, ਸਾਡਾ ਵਿਰੋਧੀ ਬੜਾ ਸਖਤ ਸੀ। ਤੇ ਚਲੋ ਜੋ ਵੀ ਕੋਈ ਗੱਲਬਾਤ ਹੁੰਦੀ ਸੀ, ਮੈਂ ਫਿਰ ਵੀ ਵਰਕਰਾਂ ਨਾਲ ਡਟ ਕੇ ਖੜਾ। ਉਦੋਂ ਬਾਅਦ ਅਚਨਚੇਤ ਜਨਵਰੀ ਦੇ ਵਿੱਚ ਮੈਨੂੰ ਬਾਦਲ ਸਾਹਿਬ ਬੁਲਾ ਕੇ ਪੁੱਛਦੇ ਆ ਵੀ ਡਿੰਪੀ ਤੂੰ, ਮੈਨੂੰ ਡਾਊਟ ਹੋਇਆ ਸੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਦਲ ਸਾਹਿਬ, ਮੈਨੂੰ ਐਂ ਲੱਗਦਾ ਵੀ ਜਿਵੇਂ ਮਨਪ੍ਰੀਤ ਬਾਦਲ ਨੇ ਵੀ ਇੱਥੇ ਕਾਫੀ ਸਰਗਰਮੀਆਂ ਵਧਾਈਆਂ ਹੋਈਆਂ, ਵੀ ਉਹਨਾਂ ਦਾ ਕੀ ਗਤੀਵਿਧੀ ਹੈ ਜੀ, ਵੀ ਤੁਹਾਡੇ ਧਿਆਨ 'ਚ ਆ? ਕਹਿੰਦੇ ਹਾਂ ਡਿੰਪੀ, ਉਹ ਆਪਣੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ। ਮੈਂ ਕਿਹਾ ਜੀ, ਜੀ ਆਇਆਂ ਨੂੰ, ਕਰ ਲੈਣ ਪਾਰਟੀ ਜੁਆਇਨ, ਮੈਨੂੰ ਕੋਈ ਇਤਰਾਜ਼ ਨਹੀਂ। ਕਹਿੰਦੇ ਉਹਨਾਂ ਦੀ ਇਹ ਇੱਕ ਸ਼ਰਤ ਆ ਵੀ ਤੂੰ ਉਹ ਗਿੱਦੜਬਾਹੇ ਤੋਂ ਉਹਨਾਂ ਨੇ ਜੁਆਇਨ ਕਰਨਾ। ਮੈਂ ਕੋਈ ਗੱਲ ਨਹੀਂ ਜੀ, ਗਿੱਦੜਬਾਹੇ ਕਰ ਲੈਣ, ਚਲੋ। ਤੂੰ ਵੇਖ ਲੈ, ਕਹਿੰਦੇ ਸਿਆਸਤ ਕਰਨੀ ਆ ਕਿ ਨਹੀਂ ਕਰਨੀ। ਉਹ ਗੱਲ ਬੜੀ ਮੇਰੇ ਦਿਲ ਦੇ ਵਿੱਚ ਪਿੰਚ ਕੀਤੀ। ਮੈਂ ਕਿਹਾ ਯਾਰ, ਐਡਾ ਰੁੱਖਾ ਜਵਾਬ, ਮੈਨੂੰ ਵੈਸੇ ਹੀ ਕਹਿ ਦਿੰਦੇ ਵੀ ਤੂੰ ਮਨਪ੍ਰੀਤ ਦੇ ਪਿੱਛੇ ਲੱਗ ਜਾ ਜਾਂ ਚੱਲ ਡਿੰਪੀ ਸਾਡੇ ਫੈਮਿਲੀ ਦਾ ਇਹ ਮਸਲਾ। ਤੇ ਮੈਂ ਕਦੇ ਉਹਨਾਂ ਨੂੰ ਵੱਡਾ ਭਰਾ ਦਾ ਰੁਤਬਾ ਦੇ ਕੇ ਮੈਂ ਉਹਨਾਂ ਨੂੰ ਸਮਝਦਾ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ, ਮੈਂ ਕਦੇ ਉਹਨਾਂ ਨੂੰ ਮਨਾ ਨਹੀਂ ਕਰਦਾ ਸੀ। ਚਾਹੇ ਮੈਨੂੰ ਸਾਰਾ ਕੁਝ ਛੱਡ ਕੇ ਮੇਰਾ ਕਿੰਨਾ ਨੁਕਸਾਨ ਹੋਇਆ, ਮੇਰੇ ਬਿਜ਼ਨਸ ਦਾ ਹੋਇਆ, ਮੇਰੀ ਫੈਮਿਲੀ ਦਾ ਹੋਇਆ, ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ, ਮੇਰੇ ਪੈਸੇ ਦਾ ਹੋਇਆ, ਪਰ ਮੈਂ ਫਿਰ ਵੀ ਉਹਨਾਂ ਦੇ ਕਦੇ ਕਿਸੇ ਗੱਲ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ। ਮੈਨੂੰ ਕਹਿ ਦਿੰਦੇ ਇੱਕ ਵਾਰੀ ਸੱਦ ਕੇ ਵੀ ਤੂੰ ਯਾਰ ਨਹੀਂ ਇਲੈਕਸ਼ਨ ਲੜਨਾ, ਮੈਂ ਹਟ ਜਾਂਦਾ ਪਿੱਛੇ। ਫਿਰ ਮੈਨੂੰ ਕਹਿੰਦੇ ਵੀ ਤੂੰ ਐਂ ਕਰ ਫਿਰ, ਜੇ ਤੂੰ ਸਿਆਸਤ ਕਰਨੀ ਆ ਤੇ ਤਲਵੰਡੀ ਸਾਬੋ ਚਲਾ ਜਾ। ਮੈਂ ਕਿਹਾ ਜੀ ਮੇਰੀ ਸਿਆਸਤ ਕਾਹਦੀ ਆ? ਤੁਸੀਂ ਮੈਨੂੰ ਉਂਗਲੀ ਫੜ ਕੇ ਸਿਆਸਤ 'ਚ ਲੈ ਕੇ ਆਏ ਸੀ ਤੇ ਅੱਜ ਤੁਸੀਂ ਮੈਨੂੰ ਬਾਹਰ ਤੋਰੀ ਜਾਂਦੇ ਹੋ, ਮੈਂ ਜਾ ਵੜੂੰਗਾ, ਚਲੋ ਕੋਈ ਗੱਲ ਨਹੀਂ ਜੀ। ਮੈਂ ਤਲਵੰਡੀ ਸਾਬੋ ਤੋਂ ਮੈਂ ਕਿਹਾ ਜੀ, ਮੈਂ ਕਿਹਾ ਮੈਂ ਜਾਂਦਾ ਨਹੀਂ ਤੇ ਮੈਂ ਆਪਦੇ ਘਰੇ ਬੈਠ ਜੂੰਗਾ ਜੀ, ਤੁਸੀਂ ਲੈ ਆਓ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ। 2-3 ਦਿਨਾਂ ਬਾਅਦ ਮੈਨੂੰ ਦੁਬਾਰਾ ਟੈਲੀਫੋਨ ਆਉਂਦਾ ਵੀ ਮੈਂ ਡਿੰਪੀ ਤੈਨੂੰ ਮਿਲਣ ਆਉਣਾ। ਮੈਂ ਕਿਹਾ ਵੀਰ ਜੀ ਮੈਂ ਹੀ ਆ ਜਾਣਾ ਜੀ, ਚਲੋ ਤੁਸੀਂ ਬਹੁਤ ਵੱਡੇ ਬੰਦੇ ਹੋ, ਮੈਂ ਤਾਂ ਫਿਰ ਵੀ ਤੁਹਾਡਾ ਛੋਟਾ। ਮੈਂ ਉਹਨਾਂ ਕੋਲੇ ਘਰੇ ਗਿਆ, ਘਰੇ ਜਾ ਕੇ ਮੈਂ ਕਿਹਾ ਦੱਸੋ ਜੀ ਕੀ ਹੋ? ਕਹਿੰਦੇ ਯਾਰ ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੇ ਤੂੰ ਇਸ ਗੱਲ ਨੂੰ ਸੀਰੀਅਸ ਲੈ ਗਿਆ। ਮੈਂ ਕਿਹਾ ਜੀ ਚਲੋ ਮੈਨੂੰ ਇਹ ਗੱਲ ਤੁਹਾਡੀ ਅੱਛੀ ਨਹੀਂ ਲੱਗੀ ਤੇ ਮੈਨੂੰ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਦੁੱਖ ਲੱਗਿਆ ਕਿ ਜਿਹੜੇ ਬੰਦੇ ਦੀ ਆਪਾਂ ਰੱਬ ਵਾਂਗੂ ਪੂਜਾ ਕਰਦੇ ਹੋਈਏ, ਉਹ ਐਂ ਇੱਕਦਮ ਤੋੜ ਕੇ ਜਵਾਬ ਦੇ ਦੇ, ਬੜਾ ਇੱਕ ਮਨ ਦੇ ਵਿੱਚ ਇੱਕ ਸੱਟ ਲੱਗਦੀ ਆ। ਸੋ ਚਲੋ ਕੋਈ ਗੱਲ ਨਹੀਂ। ਕਹਿੰਦੇ ਨਹੀਂ ਨਹੀਂ, ਤੂੰ ਮੇਰੀ ਕਿਚਨ ਕੈਬਨਿਟ ਦਾ ਬੰਦਾ, ਤੂੰ ਹੀ ਹਲਕਾ ਚਲਾਏਂਗਾ, ਸਭ ਕੁਝ ਤੂੰ ਹੀ ਕਰੇਂਗਾ, ਤੂੰ ਅੱਗੇ ਲੱਗ, ਤੂੰ ਦੁਬਾਰਾ ਹਲਕਾ ਸੰਭਾਲ, ਐਵੇਂ ਕੋਈ ਮਨ ਦੇ ਵਿੱਚ ਗੱਲ ਨਹੀਂ ਰੱਖਣੀ। ਮੈਂ ਫਿਰ ਚੱਲ ਪਿਆ ਜੀ। ਮੈਂ ਕਿਹਾ ਚਲੋ ਜੀ ਜੋ ਤੁਹਾਡਾ ਹੁਕਮ, ਕਿਉਂਕਿ ਮੈਂ ਤਾਂ ਉਹਨਾਂ ਨੂੰ ਵੱਡੇ ਭਰਾ ਤੋਂ ਵੱਧ ਇੱਕ ਤਰ੍ਹਾਂ ਦਾ ਗੁਰੂ ਹੀ ਸੀ ਮੇਰੇ, ਮੈਂ ਉਹਨਾਂ ਨੂੰ ਰੁਤਬਾ ਦਿੰਦਾ ਸੀ। ਮੈਂ ਫਿਰ ਚੱਲ ਪਿਆ ਹਲਕੇ ਦੇ ਵਿੱਚ ਜੀ। ਫਿਰ ਚੱਲਦੇ ਗਏ, ਫਿਰ ਅਚਨਚੇਤ ਬਾਈ ਇਲੈਕਸ਼ਨ ਆ ਗਿਆ ਜੀ। ਹੁਣ ਫਿਰ ਦੁਬਾਰਾ ਮੈਂ ਪੁੱਛਿਆ, ਮੈਂ ਕਿਹਾ ਜੀ ਆਪਣਾ ਪ੍ਰਧਾਨ ਸਾਹਿਬ ਕੀ ਹੁਕਮ ਆ? ਮੈਨੂੰ ਕਹਿੰਦੇ ਕੋਈ ਨਹੀਂ, ਦੱਸ ਦਾਂਗੇ ਜੀ। ਚਲੋ ਕਹਿੰਦੇ ਤਿਆਰੀਆਂ ਕਰੋ ਹਲਕੇ 'ਚ। ਅਸੀਂ ਤਿਆਰੀਆਂ ਸਟਾਰਟ ਕਰਤੀਆਂ ਆਪਦੀਆਂ ਕਰਨੀਆਂ। ਤਿਆਰੀਆਂ ਕਰਦੇ ਕਰਦੇ ਤੇ ਮੈਂ ਫਿਰ ਪੁੱਛਿਆ, ਮੈਂ ਕਿਹਾ ਪ੍ਰਧਾਨ ਸਾਹਿਬ ਇਲੈਕਸ਼ਨ ਕੌਣ ਲੜੂਗਾ ਬਾਈ ਇਲੈਕਸ਼ਨ ਜੀ? ਲੋਕ ਸਾਨੂੰ ਇਹ ਸਵਾਲ ਕਰਦੇ ਆ ਜਦੋਂ ਅਸੀਂ ਪਿੰਡਾਂ ਜਾਂਦੇ ਆ। ਤੇ ਕੋਈ ਨਹੀਂ, ਕਹਿੰਦੇ ਆਪਾਂ ਕਰ ਲਾਂਗੇ। ਬੀਬਾ ਜੀ ਨੇ ਇੱਕ ਦਿਨ ਅਨਾਉਂਸ ਹੀ ਕਰਤਾ ਵੀ ਇੱਥੋਂ ਸੁਖਬੀਰ ਜੀ ਇਲੈਕਸ਼ਨ ਲੜਨਗੇ। ਮੈਂ ਕਿਹਾ ਜੀ ਜੇ ਸੁਖਬੀਰ ਜੀ ਲੜਨਗੇ ਤਾਂ ਮੋਸਟ welcome, ਸਾਨੂੰ ਕੋਈ ਇਤਰਾਜ਼ ਨਹੀਂ, ਜੀ ਆਉਂਦਿਆਂ ਨੂੰ ਅਸੀਂ ਆਪਦੇ ਨਾਲੋਂ ਵੀ ਵੱਧ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ। ਅਗਲੇ ਦਿਨ ਮੈਨੂੰ ਕਹਿੰਦੇ ਮੈਂ ਤਾਂ ਲੜਦਾ ਨਹੀਂ, ਤੂੰ ਲੜੇਂਗਾ ਇਲੈਕਸ਼ਨ? ਮੈਂ ਕਿਹਾ ਜੀ ਮੈਂ ਲੜ ਲੂੰਗਾ। ਫਿਰ ਇਹ ਗੱਲਾਂ ਆਫ the record ਚੱਲੀਆਂ। ਫਿਰ ਜਦੋਂ ਪੂਰਾ ਇਲੈਕਸ਼ਨ ਗਰਮ ਹੋ ਗਿਆ, ਭਖ ਗਿਆ, ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਓਪਨਲੀ ਤੁਸੀਂ ਜੋ ਵੀ ਕਹਿਣਾ ਨਾ, ਜਾਂ ਆਪ ਲੜੋ ਜਾਂ ਮੈਨੂੰ ਲੜਾਓ, ਲੋਕ ਬੜੇ ਭੰਬਲ ਭੂਸੇ 'ਚ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ, ਕਿਉਂਕਿ ਬੀਬਾ ਜੀ ਨੇ ਉਹ ਬਿਆਨ ਦੇਤਾ। ਨਹੀਂ, ਕਹਿੰਦੇ ਆਪਾਂ ਕਰ ਲਾਂਗੇ, ਕੋਈ ਨਹੀਂ। ਇਨ ਦਾ ਮੀਨ ਟਾਈਮ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਚੱਲ ਪਏ, ਲੋਕਾਂ ਨੂੰ ਹੋਰ ਡਾਊਟ ਹੋ ਗਿਆ ਵੀ ਹੋ ਸਕਦਾ ਵੀ ਇੱਥੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਇਲੈਕਸ਼ਨ ਲੜਾਉਣ, ਕਿਉਂਕਿ ਉਹ ਘਰਾਂ 'ਚ ਲੋਕਾਂ ਦੇ ਜਾਂਦੇ ਆ, ਬੀਜੇਪੀ ਦੇ ਕੈਂਡੀਡੇਟ ਆ, ਬੀਜੇਪੀ ਦੇ ਵਿੱਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ, ਚਾਹ ਪੀ ਕੇ ਆ ਜਾਂਦੇ ਆ, ਲੋਕਾਂ ਨੂੰ ਨਾਲ ਲੈ ਲੈਂਦੇ ਆ। ਇਸ ਗੱਲ ਤੋਂ ਲੋਕਾਂ ਦੇ ਅੰਦਰ ਡਾਊਟ ਕ੍ਰੀਏਟ ਹੋਣ ਲੱਗ ਪਿਆ ਮੇਰੇ ਕੋਲੇ ਲੋਕ ਆਉਣ ਲੱਗ ਪਏ ਜਿਹੜੇ ਮੇਰੇ ਪਿੰਡਾਂ ਦੇ, ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਸੀ ਦਿਲੋਂ, ਉਹ ਆ ਕੇ ਕਹਿਣ ਲੱਗ ਪਏ, ਬਾਈ ਆਪਣੇ ਨਾਲ ਕੋਈ ਨਾ ਕੋਈ ਧੋਖਾ ਹੋਊਗਾ, ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇੰਨੇ ਸਰਗਰਮ ਆ ਤੇ ਤੁਸੀਂ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਗੱਲ ਕਰ ਲਓ, ਵੀ ਸਾਨੂੰ ਕੋਈ ਗੱਲ ਮਤਲਬ ਕਿ ਠੀਕ ਨਹੀਂ ਨਜ਼ਰ ਆ ਰਹੀ ਜੋ ਹਲਕੇ ਦੇ ਵਿੱਚ ਚੱਲ ਰਿਹਾ, ਤੇ ਤੁਸੀਂ ਗੱਲ ਕਰੋ। ਮੈਂ ਸੁਖਬੀਰ ਜੀ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਏ ਆ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ। ਮੈਂ ਚਾਰ ਪਿੰਡ ਵੀ ਕਢਾਏ ਆ ਨਾਲ, ਅਸੀਂ ਚੱਲ ਪਏ ਸੀ ਪਿੰਡਾਂ ਦੇ ਵਿੱਚ, ਬੰਦਿਆਂ ਦੀ ਡਿਊਟੀਆਂ ਵੀ ਲਾਤੀਆਂ ਸੀ। ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ, ਮਨਪ੍ਰੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ, ਸਭ ਕੁਝ ਕਰ ਰਹੇ ਆ, ਵੀ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ, ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ, ਮੇਰਾ ਵੀ ਖਰਚ ਹੋ ਰਿਹਾ, ਤੇ ਜੇ ਕੋਈ ਇਹੋ ਜਿਹੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ। ਨਹੀਂ, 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 ਕਹਿੰਦੇ ਇਹੋ ਜਿਹੀ ਕੋਈ ਗੱਲਬਾਤ ਨਹੀਂ। ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ, ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਗੱਲਬਾਤ ਨਹੀਂ, ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ। ਫਿਰ ਤੁਹਾਨੂੰ ਮੈਂ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿਓ, ਜਾਂ ਆਪਦਾ ਕਰ ਦਿਓ ਜਾਂ ਮੇਰਾ ਕਰ ਦਿਓ। ਮੇਰਾ ਕਰੋਗੇ, ਜੇ ਤੁਸੀਂ ਆਉਣਾ ਹੋਇਆ ਮੈਂ ਬੈਕ ਆਊਟ ਕਰ ਜੂੰਗਾ, ਤੁਸੀਂ ਲੜ ਲਿਓ। ਇਹ ਵੀ ਨਹੀਂ ਤੁਸੀਂ ਕਰ ਰਹੇ। ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ, ਵੀ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ। ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ। ਮੈਂ ਫਿਰ ਬੈਠ ਕੇ ਸਾਰੇ ਵਰਕਰ ਸਾਹਿਬਾਨਾਂ ਨਾਲ ਗੱਲ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਉਹ ਕਹਿੰਦੇ ਜੀ ਆਪਾਂ ਰੈਜ਼ਿਗਨੇਸ਼ਨ ਦੇ ਕੇ ਬਾਈ ਜੀ ਘਰੇ ਬੈਠੋ, ਇਹਨਾਂ ਦਾ ਆਪਸ ਮੇਂ, ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ, ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਮੇਂ ਘਿਓ ਖਿਚੜੀ ਆਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੀਜੇ ਦਿਨ ਗੱਲ ਹੁੰਦੀ ਆ, ਸਾਡਾ ਆਪਸ ਮੇਂ ਬਹੁਤ ਅੱਛਾ ਰਿਲੇਸ਼ਨ ਆ। ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ, ਫਿਰ ਹੀ ਇੱਕ ਹੋਣਗੇ ਦੋਨੇ ਜਣੇ, ਕਿਉਂਕਿ ਜਿੰਨਾ ਚਿਰ ਮੈਂ ਵਿੱਚ ਰਹੂੰਗਾ ਇਹ ਇੱਕ ਨਹੀਂ ਹੋ ਸਕਦੇ। ਇਸ ਕਰਕੇ ਫਿਰ ਅਸੀਂ ਸਾਰਿਆਂ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ, ਵੀ ਮੈਂ ਇਸ ਸਿਆਸਤ ਦੀ ਭੇਟ ਨਹੀਂ ਚੜ੍ਹਨਾ ਚਾਹੁੰਦਾ। ਮੇਰਾ ਮਤਲਬ ਕਿ ਇੰਨਾ ਪ੍ਰੈਸ਼ਰ ਝੱਲਣ ਦਾ ਮੇਰਾ ਮਾਦਾ ਹੈ ਨਹੀਂ। ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗੱਦਾਰੀ ਕੀਤੀ, ਤੂੰ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਐਂ ਕੀਤਾ, ਇੱਧਰੋਂ ਲਾਲਚ ਆ ਗਿਆ, ਉੱਧਰੋਂ। ਮੈਂ ਆਪਦੇ ਦਿਲ ਤੇ ਹੱਥ ਰੱਖ ਕੇ ਕਹਿਣਾ, ਮੈਨੂੰ ਕੋਈ ਲਾਲਚ ਨਹੀਂ, ਕੋਈ ਮੈਨੂੰ ਇਹੋ ਜਿਹੀ ਗੱਲ ਨਾ ਹੀ ਮੈਂ ਕੋਈ ਗੱਦਾਰੀ ਕੀਤੀ ਆ। ਮੈਂ ਤਾਂ ਭਰੇ ਮਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਪਾਰਟੀ ਛੱਡਣੀ ਬਹੁਤ ਔਖੀ ਹੈ, ਜਿਹਦੀ 37, 38 ਸਾਲ ਸੇਵਾ ਕੀਤੀ ਹੋਵੇ, ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਹੋਵਾਂ, ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ, ਬਹੁਤ ਔਖਾ ਛੱਡਣਾ। ਲਿਖਣ ਵਾਲੇ 2 ਮਿੰਟ 'ਚ 1 ਕਮੈਂਟ ਲਿਖ ਦਿੰਦੇ ਆ, ਪਰ ਮੈਂ ਕੋਈ ਗੱਦਾਰੀ ਨਹੀਂ ਕੀਤੀ। ਮੈਂ ਆਪਦੇ ਘਰੇ ਬੈਠਣ ਵਾਸਤੇ ਜਾ ਰਿਹਾ ਪਾਰਟੀ ਛੱਡ ਕੇ। ਜਿਹਨੂੰ ਬਾਦਲ ਸਾਹਿਬ ਦਾ ਦਿਲ ਕਰਦਾ, ਬਹੁਤ ਪਿਆਰ ਰਿਹਾ ਉਹਨਾਂ ਨਾਲ, ਸਾਡੀ ਯਾਰੀ 36-37 ਸਾਲ ਤੋਂ ਸਾਡੀ ਯਾਰੀ ਸੀ। ਪਰਿਵਾਰ ਦੇ ਪਰਿਵਾਰਵਾਰ ਜਿਹਨੂੰ ਕਹਿ ਦਿੰਦੇ ਆ, ਉਹਦੇ ਭੇਟ ਚੜ੍ਹ ਗਈ। ਇਸ ਕਰਕੇ ਉਹਨਾਂ ਨੇ ਮੈਥੋਂ ਅੱਖਾਂ ਫੇਰ ਲਈਆਂ। ਮੈਂ ਤਾਂ ਬਹੁਤ ਪਿਆਰ ਕੀਤਾ ਸੀ, ਕੋਈ ਕਸਰ ਨਹੀਂ ਛੱਡੀ ਸੀ ਬਾਦਲ ਸਾਹਿਬ ਨਾਲ ਪਿਆਰ ਕਰਨ ਵਾਲੀ। ਹਾਂ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ, ਮੇਰੇ ਜਿੰਨੇ ਵੀ ਭਰਾ ਮੇਰੇ ਨਾਲ ਅੱਜ ਖੜ੍ਹੇ ਆ, ਮੇਰੇ ਨਾਲ ਆਏ ਆ ਅੱਜ ਹਮਦਰਦੀ ਕਰਨ ਵੀ ਬਾਈ ਜੀ ਕਿਉਂ ਰੈਜ਼ਿਗਨੇਸ਼ਨ ਦੇਤਾ, ਕੀ ਗੱਲ ਬਣ ਗਈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਸਿਰਫ ਅੱਜ ਇੱਕ ਰੈਜ਼ਿਗਨੇਸ਼ਨ ਦੇ ਰਿਹਾ, ਮੈਂ ਆਪਦਾ ਮਨ ਹਲਕਾ ਕਰ ਰਿਹਾ, ਕਿਉਂਕਿ ਇਹ ਤੋਂ ਵੱਧ ਪ੍ਰੈਸ਼ਰ ਮੇਰੇ ਤੇ ਬਰਦਾਸ਼ਤ ਨਹੀਂ ਹੁੰਦਾ। ਲੋਕ ਤੰਗ ਕਰਦੇ ਆ, ਉਹ ਕੋਈ ਰਸਤਾ ਨਹੀਂ ਦਿਖਾ ਰਹੇ ਵੀ ਕੀ ਕਰਨਾ। ਆਪਾਂ ਜੋ ਵੀ ਕੋਈ ਫੈਸਲਾ ਕਰਾਂਗੇ, ਮੈਂ ਮੇਰੇ ਛੋਟੇ ਤੋਂ ਛੋਟੇ ਭਰਾ ਨੂੰ, ਜਿਹੜੇ ਮੇਰੇ ਖਾਤਰ ਕੰਮ ਕਰਦੇ ਸੀ, ਪਾਰਟੀ ਖਾਤਰ ਕੰਮ ਕਰਦੇ ਸੀ, ਅਗਰ ਕਿਸੇ ਪਾਸੇ ਜਾਣ ਦਾ ਮਨ ਬਣਾਊਂਗਾ ਜਾਂ ਕੋਈ ਜਾਊਂਗਾ, ਤਾਂ ਛੋਟੇ ਤੋਂ ਛੋਟੇ ਬੰਦੇ ਨਾਲ ਵੀ ਮੈਂ ਗੱਲ ਕਰਕੇ, ਜੋ ਛੋਟਾ ਵਰਕਰ ਆ ਉਹਦੇ ਨਾਲ ਵੀ ਰਾਏ ਕਰਕੇ, ਗੱਲ ਕਰਕੇ ਫਿਰ ਆਪਾਂ ਫੈਸਲਾ ਲਵਾਂਗੇ। ਇਹ ਨਾ ਸੋਚਿਓ ਕਿ ਮੈਂ ਤੁਹਾਡੇ ਨਾਲ ਰਾਏ ਕਰੇ ਤੋਂ ਬਿਨਾਂ ਹੀ ਕੋਈ ਫੈਸਲਾ ਲੈ ਕੇ ਤੇ ਮੈਂ ਆਪਦਾ ਫਿਊਚਰ ਮੈਂ ਸਿਕਿਉਰ ਕਰ ਲਿਆ। ਸੋ ਇਹੋ ਜਿਹੀ ਕੋਈ ਗੱਲਬਾਤ ਨਹੀਂ, ਮੇਰਾ ਫਿਊਚਰ ਬਹੁਤ ਸਿਕਿਉਰ ਆ। ਬਾਬੇ ਦੀ ਬੜੀ ਕਿਰਪਾ, ਉਸ ਪਰਮਾਤਮਾ ਦੀ, ਕੋਈ ਕਿਸੇ ਕਿਸਮ ਦੀ ਭੁੱਖ ਨਹੀਂ। ਸਿਰਫ ਮੈਨੂੰ ਆਪਦੇ ਆਪ ਨੂੰ ਇੱਥੇ ਬੜੀ ਘੁਟਨ ਮਹਿਸੂਸ ਹੋਣ ਲੱਗ ਪਈ ਸੀ ਇਸ ਪਾਰਟੀ ਦੇ ਵਿੱਚ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਇਸ ਕਰਕੇ ਮੈਂ ਇਹੀ ਬਿਹਤਰ ਸਮਝਿਆ। ਸੋ ਅਗਰ ਮੈਥੋਂ ਕੋਈ ਤੁਹਾਡੇ ਪਰਿਵਾਰ ਦੇ ਖਿਲਾਫ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਉਸ ਗੱਲ ਦੀ ਮਾਫੀ ਚਾਹਾਂਗਾ ਕਿ ਜਿਨ੍ਹਾਂ ਨੂੰ ਇੰਨੇ ਪਿਆਰ ਸਤਿਕਾਰ ਨਾਲ, ਇਸੇ ਮੂੰਹ ਨਾਲ ਜਿਨ੍ਹਾਂ ਦੀਆਂ ਇੰਨੀਆਂ ਤਾਰੀਫਾਂ ਕੀਤੀਆਂ ਹੋਣ, ਕਦੇ ਜ਼ਿੰਦਗੀ 'ਚ ਨਾ ਸੋਚਿਓ ਕਿ ਮੈਂ ਮਤਲਬ ਕਿ ਤੁਹਾਡੇ ਬਾਰੇ ਮੈਂ ਕੋਈ ਕਦੇ ਮੰਦਾ ਚੰਗਾ ਕਹੂੰਗਾ। ਹਮੇਸ਼ਾ ਜਦੋਂ ਵੀ ਮੇਰੇ ਮੂੰਹ 'ਚੋਂ ਕੋਈ ਅਲਫਾਜ਼ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਬਾਰੇ ਨਿਕਲੂਗਾ, ਚੰਗਾ ਹੀ ਨਿਕਲੂਗਾ। ਸੋ ਜਿੰਨੀ ਕੁ ਸੇਵਾ ਮੈਥੋਂ ਹੋ ਸਕੀ ਜੀ ਮੈਂ ਕੀਤੀ, ਮੈਨੂੰ ਮਾਫ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।